ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾ ਲਈ ਹੈ ਤੇ ਕੱਲ੍ਹ ਰਾਤ ਮੇਰੇ ਘਰਦਿਆਂ ਨੇ ਮੇਰੇ ਸਹੁਰੇ ਘਰ ਜਾ ਕੇ ਸਾਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਘਰ ਵਿੱਚ ਅੱਗ ਲਗਾ ਦਿੱਤੀ।
ਰਾਤੀ ਆ ਕੇ ਇੱਥੋਂ ਕਬੂਤਰ ਤੇ ਕੁੱਕੜ ਉਹਦੇ ਚੱਕੇ ਵੀਰੇ ਦੇ, ਵੱਡਾ ਵੀਰ ਹੈ ਸਾਡਾ ਜੇਠ ਮੇਰਾ, ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅੱਗ ਲਾ ਕੇ ਸਾਰੇ ਨੁਕਸਾਨ ਕੀਤਾ ਆ, ਬੰਦੇ ਤੱਕ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਪਿੰਡ ਆਏ ਗੋਲੀ ਚਲਾਈ ਉਹਨਾਂ ਨੇ।
ਕਿੰਨੇ ਕੁ ਜਿਹੜੇ ਬੰਦੇ ਆਏ?
20-25 ਜਣੇ ਬੰਦੇ ਜ਼ਿਆਦੇ ਸੀ, ਆਦੂ ਵੀ ਜ਼ਿਆਦੇ ਸੀ। ਹਨੇਰਾ ਕੀਤਾ, ਲਾਈਟਾਂ ਕੱਟੀਆਂ ਇਹਨਾਂ ਨੇ, ਬੰਦੇ ਸਿਆਣੇ ਨਹੀਂ ਗਏ ਸਾਡੇ ਤੋਂ।
ਇਸ ਨੁਕਸਾਨ ਦੇ ਜ਼ਿੰਮੇਵਾਰ ਮੇਰੇ ਫੈਮਿਲੀ ਮੈਂਬਰ, ਮੇਰਾ ਵੱਡਾ ਭਰਾ ਅਜੇ ਕਾਲੂ ਤੇ ਮੇਰੀ ਮੰਮਾ ਤੇ ਰਾਹੁਲ ਭੰਡਾਰੀ ਇਸ ਦੇ ਜ਼ਿੰਮੇਵਾਰ ਹੋਣਗੇ। ਮੈਨੂੰ ਇਨਸਾਫ ਦਿਓ।
ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ, ਜਿਹੜੇ ਕੋਲਾ ਬਣ ਚੁੱਕਾ ਆ। ਬੈੱਡ ਭਰਿਆ ਹੋਇਆ ਸੀਗਾ ਜਿਹੜਾ ਐਨ ਕੋਲਾ ਬਣਿਆ। ਉਧਰ ਪੇਟੀ ਪਈ ਹੈ, ਪੇਟੀ ਦੀ ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ। ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਛ। ਮੇਰੀ ਅਲਮਾਰੀ, ਮੇਰਾ ਸਭ ਕੁਛ ਹੀ ਐਨ ਜਿਵੇਂ ਕਿਧਰ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ। ਹਾਂ, ਆਹ ਵੇਖੋ ਢੇਰ ਲੱਗਾ ਪਿਆ, ਕੱਢ ਕੇ ਵੀ ਲੈ ਗਏ ਨੇ। ਮੇਰੇ ਸਿਲੰਡਰ ਤੱਕ ਲੈ ਗਏ ਚੱਕ ਕੇ, ਇਨਵਰਟਰ ਤੱਕ ਲੈ ਗਏ ਨੇ ਮੇਰਾ ਚੱਕ ਕੇ, ਨਵਾਂ ਇਨਵਰਟਰ ਮੇਰਾ ਸੀ।
ਭਾਈ, ਕੀ ਨਾਮ ਤੁਹਾਡਾ?
ਬਿੱਟੂ ਸਰ।
ਬਿੱਟੂ, ਕਿੱਥੇ ਰਹਿੰਦੇ ਤੁਸੀਂ?
ਇਹ ਨਿਊ ਪੀਰਾਂ ਵਾਲਾ ਪਿੰਡ।
ਹਾਂਜੀ, ਜਿਹੜੀ ਅੱਗ ਲਗਾਈ ਕਿਹਨਾਂ ਵੱਲੋਂ ਲਗਾਈ ਤੇ ਕੀ ਕਾਰਨ ਹੋਇਆ ਅੱਗ ਲਗਾਉਣ ਦਾ?
ਇਹ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀ ਹੈ ਕਨਾਲ ਕਲੋਨੀ ਦੀ, ਉਹਦਾ ਨਾਂ ਮਧੂ। ਉਹਨਾਂ ਨੇ ਇੱਥੋਂ ਸਾਡੇ ਤੋਂ ਚੋਰੀ ਭੱਜ ਕੇ ਤੇ Love Marriage ਕਰਾ ਲਈ।
ਲੜਕੀ
ਲੜਕੀ ਨੇ ਮੇਰੇ ਬੇਟੇ ਨਾਲ। ਹੁਣ ਮੈਂ ਵੀ ਘਰੇ ਨਹੀਂ ਹੈਗਾ, ਮੈਂ ਤਾਂ ਡਰਾਈਵਰ ਬੰਦਾ ਜੀ, ਮੈਂ ਤਾਂ ਅੱਜ ਰਾਤ ਹੀ ਆਇਆ, ਮਤਲਬ ਕਿ ਗੱਡੀ ਲੈ ਕੇ ਬਾਹਰੋਂ, ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾ ਹਾਲ ਕੀਤਾ ਪਿਆ। ਮੇਰੇ ਬੱਚੇ, ਮੇਰੀ ਗੁੜੀਆ ਤੇ ਮੇਰੇ ਘਰ ਦੀ ਇੱਥੋਂ ਡਰਦੇ ਮਾਰੇ ਭੱਜ ਗਿਆ। ਤੇ ਹਾਂਜੀ ਹਾਂਜੀ, ਪਰੇਸ਼ਾਨ ਕਰਦੇ ਸੀ।
ਉਹ ਤੁਹਾਨੂੰ ਪਰੇਸ਼ਾਨ ਕਰਦੇ ਸੀਗੇ?
ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ, ਨਗਦੀ ਪੈਸੇ, ਸੋਨਾ 2 ਤੋਲੇ ਔਰ ਇੱਥੋਂ ਸਿਲੰਡਰ ਤੱਕ ਲੈ ਗਏ, ਇਨਵੇਟਰ ਤੱਕ ਚੱਕ ਕੇ। ਬਾਕੀ ਆਹ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ ਹਾਂ ਹਾਂਜੀ, ਆਹ ਦਰਵਾਜ਼ੇ ਟੁੱਟੇ ਹੋਏ ਨੇ, ਅੰਦਰ ਵੜ ਕੇ ਪੈਟਰੋਲ ਪਾ ਕੇ ਸਾੜੀ, ਇਹ ਪਿੰਡ ਵਾਲਿਆਂ ਦੇ ਬਿਆਨ ਨੇ।
ਬੰਦ ਪਏ ਘਰ ਨੂੰ ਅੱਗ ਲਾਤੀ ਇਹਨਾਂ ਨੇ? ਇਹ ਕਿਹਨਾਂ ਨੇ ਸਾੜੀ?
ਇਹ ਲੜਕੀ ਦੇ ਪਰਿਵਾਰ ਵੱਲੋਂ।
ਪਰਿਵਾਰ ਵਾਲਿਆਂ ਨੇ?
ਹਾਂਜੀ।
ਠੀਕ, ਤੇ ਹੋਰ ਕੀ ਕਿੰਨਾ ਕੁ ਨੁਕਸਾਨ ਕਰ ਗਏ ਨੇ, ਕਿੰਨੇ ਕੁ ਦਾ ਹੋ ਗਿਆ ਨੁਕਸਾਨ ਤੁਹਾਡਾ?
ਇਹ ਘੱਟੋ ਘੱਟ 4 ਲੱਖ ਤੋਂ ਉੱਪਰ ਦਾ ਨੁਕਸਾਨ ਹੈ।
ਜਿਹੜਾ ਅੱਗ ਲਾ ਕੇ ਸੜ ਗਏ ਨੇ ਸਾਰਾ ਕੁਛ?
ਹਾਂਜੀ, ਜਿਹੜਾ ਸਮਾਨ
ਕੀ ਕੁਛ ਕੀਤਾ ਗਿਆ ਇਹਦੇ ਵਿੱਚ ਉਹਨਾਂ ਵੱਲੋਂ?
ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ, ਜਿਹੜੇ ਕੋਲਾ ਬਣ ਚੁੱਕਾ ਆ। ਬੈੱਡ ਭਰਿਆ ਹੋਇਆ ਸੀਗਾ ਜਿਹੜਾ ਐਨ ਕੋਲਾ ਬਣਿਆ। ਉਧਰ ਪੇਟੀ ਪਈ ਹੈ, ਪੇਟੀ ਦੀ ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ। ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਛ। ਮੇਰੀ ਅਲਮਾਰੀ, ਮੇਰਾ ਸਭ ਕੁਛ ਹੀ ਐਨ ਜਿਵੇਂ ਕਿਧਰ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ, ਜਿਹੜੀ ਸਾੜ ਕੇ ਸੁਆਹ। ਇੱਧਰ ਆਹ ਪਵਿੱਤਰ ਬਾਈਬਲ ਜਿਹੜੀ ਮੇਰੇ ਕਮਰੇ 'ਚ ਬੈੱਡ ਦੀ ਢੋਹ 'ਤੇ ਪਈ ਸੀ, ਇਹ ਬੇਅਦਬੀ, ਇਹਨੂੰ ਵੀ ਵਿੱਚੇ ਸਾੜਿਆ ਉਹਨਾਂ ਬੰਦਿਆਂ ਨੇ। ਹਾਂਜੀ।
ਠੀਕ, ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ। ਕਿੰਨੇ ਕੁ ਬੰਦੇ ਆਏ ਸੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਮੈਨੂੰ ਤਾਂ ਪਿੰਡ ਵਾਲਿਆਂ ਤੋਂ, ਪਿੰਡ ਤੋਂ ਹੀ ਪਤਾ ਲੱਗਾ ਜੀ, ਮੈਂ ਤਾਂ ਘਰੇ ਹੈਗਾ ਨਹੀਂ ਸਾਂ।
ਵੀ ਅੱਗ ਲੱਗ ਗਈ ਤੇ ਤੁਹਾਡੇ ਘਰ?
ਹਾਂ, ਉਹਨਾਂ ਨੇ ਆ ਕੇ ਬੁਝਾਈ, ਉਹਨਾਂ ਨੇ ਫੁੱਲ ਕੋਸ਼ਿਸ਼ ਕੀਤੀ, ਫੁੱਲ ਜ਼ੋਰ ਲਾ ਕੇ ਥੋੜ੍ਹਾ ਬਹੁਤਾ ਸਮਾਨ ਬਾਹਰ ਸੁੱਟਿਆ। ਜੇ
ਬੰਦਿਆਂ ਦਾ ਵੀ ਪਤਾ ਲੱਗਿਆ ਕਿੰਨੇ ਕੁ ਬੰਦੇ ਆਏ ਸੀ?
ਬੰਦੇ ਉਹ ਘੱਟੋ ਘੱਟ 30 ਬੰਦੇ ਸੀਗੇ।
ਜਿਹੜੇ ਅੱਗ ਲਾ ਕੇ?
ਹਾਂਜੀ।
ਹੁਣ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਅਜੇ ਤੱਕ ਕੀਤੀ ਗਈ? ਅਜੇ ਤੱਕ ਆਈ ਪੁਲਿਸ ਕੋਈ?
ਪੁਲਿਸ ਆਈ ਸੀ ਸਰ, ਉਹ ਵੀਡੀਓ ਬਣਾ ਕੇ ਲੈ ਗਏ ਆ, ਅੱਗੇ ਕੋਈ ਕਾਰਵਾਈ ਨਹੀਂ ਅਜੇ ਤੱਕ।
ਹਾਂ। ਕੌਣ ਆਇਆ ਸੀਗਾ?
ਮੈਡਮ ਆਈ ਸੀ।
ਕੀ ਨਾਮ ਤੁਹਾਡਾ?
ਨੀਲਮ ਮੇਰੇ ਨਾਂ।
ਨੀਲਮ, ਇਹ ਜਿਹੜੇ ਤੁਹਾਡੇ ਘਰ ਨੂੰ ਅੱਗ ਲੱਗੀ, ਕੀ ਵਜ੍ਹਾ ਸੀ?
ਵਜ੍ਹਾ ਕਿ ਮੁੰਡੇ ਨੇ ਤੇ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਕੋਰਟ ਮੈਰਿਜ ਹੋ ਚੁੱਕੀ ਉਹਨਾਂ ਦੀ।
ਸਾਨੂੰ ਤਾਂ ਪਤਾ ਨਹੀਂ ਕੁੜੀ ਕਿੱਥੋਂ ਦੀ ਸੀ?
ਕੁੜੀ ਕਲਾਨ ਕਲੋਨੀ ਦੀ ਕੁੜੀ ਏ।
ਅੱਛਾ।
ਤੇ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਸੀ, ਸਾਡੀ ਗੱਲ ਦੇ ਵਿੱਚ ਕਿਸੇ ਦੇ ਨਹੀਂ ਆਏ, ਸਾਨੂੰ ਕੁਛ ਨਹੀਂ ਦੱਸਿਆ ਪੁੱਛਿਆ। ਉੱਤੋਂ ਸਾਡੇ ਘਰੇ ਰਾਤੀ ਗਏ, ਦੋ ਜਣੇ ਗਏ, ਸਾਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ।
ਹੂੰ
ਰਾਤੀ ਆ ਕੇ ਇੱਥੋਂ ਕਬੂਤਰ ਤੇ ਕੁੱਕੜ ਉਹਦੇ ਚੱਕੇ ਵੀਰੇ ਦੇ, ਇਹ ਵੱਡਾ ਵੀਰ ਹੈ ਸਾਡਾ ਜੇਠ ਮੇਰਾ, ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅੱਗ ਲਾ ਕੇ ਸਾਰੇ ਨੁਕਸਾਨ ਕੀਤਾ।
ਹੂੰ।
ਆ ਬੰਦੇ ਤੱਕ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਪਿੰਡ ਆਏ ਗੋਲੀ ਚਲਾਈ ਇਹਨਾਂ ਨੇ।
ਕਿੰਨੇ ਕੁ ਜਿਹੜੇ ਬੰਦੇ ਆਏ ਨੇ?
20-25 ਜਣੇ ਬੰਦੇ ਜ਼ਿਆਦੇ ਸੀ, ਆਦੂ ਵੀ ਜ਼ਿਆਦੇ ਸੀ। ਹਨੇਰਾ ਕੀਤਾ, ਲਾਈਟਾਂ ਕੱਟੀਆਂ ਇਹਨਾਂ ਨੇ, ਬੰਦੇ ਸਿਆਣੇ ਨਹੀਂ ਗਏ ਸਾਡੇ ਤੋਂ।
ਜਿਹੜੇ ਅੱਗ ਲਾ ਗਏ? ਹਾਂ ਹਾਂ।
ਇਹਨਾਂ ਨੇ ਬਹੁਤ ਜ਼ਿਆਦਾ ਆਪਦੇ ਜਾਣੇ ਸਾਡੇ ਜੀਅ ਵੇਖੇ ਇਹਨਾਂ ਨੇ ਕਿ ਘਰੇ ਆ ਅਸੀਂ ਉਹਨਾਂ ਦਾ ਨੁਕਸਾਨ ਕਰੀਏ।
ਹੂੰ ਹੂੰ।
ਇਹਨਾਂ ਨੇ ਕੁਛ ਵੀ ਸਾਡੇ ਘਰ ਦੇ ਵਿੱਚ ਛੱਡਿਆ ਨਹੀਂ ਦਾ, ਸਿਲੰਡਰ ਤੱਕ, ਇਨਵਰਟਰ ਤੱਕ, ਏਸੀ ਤੱਕ, ਕੋਈ ਵੀ ਘਰ ਦੀ ਚੀਜ਼ ਨਹੀਂ ਹੈਗੀ ਸਾਡੇ ਦੀ ਵੀ ਜਿਹੜੀ ਇਹਨਾਂ ਨੇ ਛੱਡੀ ਹੈ।
ਸਾਰਾ ਘਰ ਦਾ ਸਮਾਨ ਤਬਾਹ ਕਰਤਾ।
ਹਾਂਜੀ, ਸਾਨੂੰ ਤਾਂ ਸਰਕਾਰ ਬਸ ਇਹ ਹੈ ਵੀ ਸਾਨੂੰ ਇਨਸਾਫ ਮਿਲੇ ਕਿਵੇਂ ਨਾ ਕਿਵੇਂ। ਜੇ ਮੁੰਡੇ ਦੀ ਮਰਜ਼ੀ ਸੀ ਤੇ ਕੁੜੀ ਦੀ ਵੀ ਮਰਜ਼ੀ ਸੀ, ਫਿਰ ਬੇਟੀ ਆਦੀ ਨੂੰ ਫੜਦੇ, ਕਾਰਵਾਈ ਕਰਨੀ ਸੀ ਸਾਡੇ ਨਾਲ ਕਰਦੇ, ਘਰੇ ਕਾਂ ਤੋਂ ਆਏ ਸਾਡੇ, ਇਹਨਾਂ ਕਾਂ ਤੋਂ ਸਾਡੇ ਘਰੇ ਵਾਰਦਾਤ ਕੀਤੀ।
ਹੂੰ। ਠੀਕ, ਤੁਹਾਡੇ ਘਰ ਨੂੰ ਅੱਗ ਲਾ ਗਏ।
ਹਾਂਜੀ, ਸਾਡੀ ਤੇ ਇਹ ਬੇਨਤੀ, ਸਾਡੇ ਨਾਲ ਇਨਸਾਫ ਕੀਤਾ ਜਾਵੇ।
ਠੀਕ। ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਫਲਾਡਾ ਜੀ।
ਹਾਂਜੀ।
ਮੇਰਾ ਨਾਮ ਫਲਾਡਾ।
ਹਾਂਜੀ, ਜਿਹੜੀ ਤੁਹਾਡੇ ਘਰ ਨੂੰ ਅੱਗ ਲਾਈ, ਕੀ ਹੋਇਆ, ਕੀ ਕਾਰਨ ਹੋ ਗਿਆ?
ਬੇਟਾ ਮੇਰਾ ਪੋਤਰਾ ਸੀ ਜੀ।
ਹਾਂਜੀ।
ਉਹਨਾਂ ਦੀ ਸਕੂਲ 'ਚ ਕੋਈ ਲੜਕੀ ਦੀ ਤੇ ਲੜਕੇ ਦੀ ਗੱਲ ਚੱਲਦੀ ਸੀ ਤੇ ਉਹ ਲੜਕਾ ਲੜਕੀ ਨੂੰ ਲੈ ਕੇ ਭੱਜ ਗਿਆ।
ਹੂੰ
ਇਹਨਾਂ ਨੇ ਆਏ ਨੇ ਰਾਤ ਦੇ 12:30, 12 ਵਜੇ ਤੇ ਘਰ ਨੂੰ ਆਣ ਕੇ ਅੱਗ ਲਾਤੀ, ਸਾਰਾ ਸਾਡਾ ਸਾਰਾ ਹੀ ਸਮਾਨ ਤੋੜਤਾ।
ਹਾਂ ਹਾਂ।
ਥਾਣੇ ਤੱਕ ਸਾਡੇ ਮਗਰ ਤੱਕ ਗਏ ਨੇ।
ਕੀ ਲੜਕੀ ਦੇ ਭਰਾਵਾਂ ਵੱਲੋਂ ਕੀਤਾ ਗਿਆ ਸਾਰਾ?
ਹਾਂ, ਇਹ ਜੀ ਲੜਕੀ ਦੇ ਭਰਾ ਆਏ, ਨਾਲ ਗੁੰਡੇ ਲੈ ਕੇ ਆਏ, 15-20 ਗੁੰਡੇ ਲੈ ਕੇ ਆਏ ਨਾਲ, ਸਾਰਾ ਅੱਗ ਲਾਤੀ।
ਹਾਂਜੀ। ਹੂੰ ਹੂੰ। ਤੇ ਅੱਗ ਲਾਤੀ?
ਸਾਡਾ ਜੋ ਵੀ ਮੁਰਗੇ ਮੁਰਗੀਆਂ ਜੋ ਵੀ ਹੈ ਸਮਾਨ ਸਾਰਾ ਕੁਛ ਲੈ ਗਿਆ, ਸਿਲੰਡਰ ਵੀ ਚੁੱਕ ਕੇ ਲੈ ਗਿਆ ਸਾਡਾ ਤਾਂ।
ਘਰ ਦਾ ਘਰੇਲੂ ਸਮਾਨ ਸਾਰਾ ਸਾਰਾ ਸੜ ਗਿਆ ਸਮਾਨ?
ਹਾਂਜੀ, ਸਾਡਾ ਸਾਰਾ ਸਮਾਨ ਤੋੜ ਭੰਨ ਕੀਤੀ ਹੈ ਜੀ।
ਤੋੜ ਭੰਨ ਵੀ ਕੀਤੀ ਗਈ? ਕਿੰਨੀ ਕੁ ਗੁੰਡਾਗਰਦੀ ਹੋਈ?
ਗੁੰਡਾਗਰਦੀ ਜੀ ਇੱਥੇ ਤਾਂ ਪਿੰਡ ਵਾਲੇ ਨਾਂ ਦੇ ਤਾਂ ਅਸੀਂ ਬਚਣ ਜੋਗੇ ਨਹੀਂ ਸਾਂ।
ਮਾਰਨ ਵਾਸਤੇ ਆਏ?
ਹਾਂ, ਮਾਰਨ ਵਾਸਤੇ ਆਏ ਸੀ।
ਪੁੱਜ ਕੇ ਆਏ।
ਫੈਰ ਵੀ ਮਾਰੇ ਨੇ?
ਫੈਰ ਮਾਰੇ।
ਤੇ ਉਹ ਸੁਬਾਹ ਜੇ
ਸਾਨੂੰ ਆਉਣ ਜਾਣ ਦੇ ਵਿੱਚ ਵੀ ਦਿੱਕਤ
ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪਾਲ ਹੈ, ਮੈਂ ਬਿੱਟੂ ਦਾ ਬ੍ਰਦਰ ਹਾਂ ਜੀ।
ਕਰਦੇ ਨੇ। ਆ
ਹਾਂਜੀ, ਕਿੱਥੇ
ਤੇ
ਗਿਆ।
ਰਹਿੰਦੇ ਤੁਸੀਂ?
ਸਾਡਾ ਪਿੰਡ ਕੋਠੀ ਰਾਏ ਸਾਹਿਬ ਹੈ ਜੀ।
ਇਹ ਵੱਡਾ ਬ੍ਰਦਰ ਹੈ।
ਤੇ ਜਿਹੜਾ ਘਰ ਨੂੰ ਅੱਗ ਲਾਈ, ਕਿਹਨੇ ਲਾਈ?
ਇਹ ਇੱਥੋਂ ਇਹ ਕਨਾਲ ਕਲੋਨੀ ਤੇ ਜੀ, ਉਹਦੇ ਬ੍ਰਦਰ ਸੀ ਜੀ ਨਾਲ ਉਹਨਾਂ ਦੇ ਲੜਕੀ ਦੇ ਨਾਲ, ਤੇ ਉਹ ਅਜੇ ਸੀ ਜੀ, ਤੇ ਉਹਦਾ ਛੋਟਾ ਬ੍ਰਦਰ ਸੀ ਇੱਕ ਜੀ, ਤੇ ਨਾਲ ਹੋਰ ਵੀ ਸੀ ਅਣਪਛਾਤੇ ਜੀ।
ਕਨਾਲ ਕਲੋਨੀ ਤੋਂ ਨੇ ਜੀ। ਉਹਦਾ ਨਾਂ ਰਾਜ ਕੁਮਾਰ, ਰਾਜ ਕੁਮਾਰ।
ਅਣਪਛਾਤੇ ਵਾਹਵਾ 31 40 ਜਣੇ ਸੀਗੇ।
ਅੱਛਾ।
ਤੇ ਇਹ ਰਾਤ ਨੂੰ 12 ਕੁ ਵਜੇ ਆਏ ਨੇ ਤੇ ਇਹਨਾਂ ਮੇਰੇ ਭਰਾ ਦੇ ਘਰ ਨੂੰ ਅੱਗ ਲਾਤੀ ਜੀ। ਪਹਿਲਾਂ ਫਾਇਰ ਮਾਰੇ ਤਿੰਨ, ਸਭ ਇਸ ਗੱਲ ਦੇ ਪਿੰਡ ਗਵਾਹ ਜੀ ਨਾਲ ਦਾ ਜਿੱਥੇ ਰਹਿ ਰਿਹਾ ਮੇਰਾ ਬ੍ਰਦਰ। ਤੇ ਇਹਨਾਂ ਪਹਿਲਾਂ ਤਿੰਨ ਫਾਇਰ ਮਾਰੇ ਜੀ, ਉਸ ਤੋਂ ਬਾਅਦ ਇਹਨਾਂ ਨੇ ਘਰ ਨੂੰ ਅੱਗ ਲਾਉਣੀ ਸ਼ੁਰੂ ਕਰਤੀ ਜੀ। ਪਹਿਲਾਂ ਤੋੜਿਆ ਜੀ, ਫਿਰ ਮੇਰੇ ਭਰਾ ਦੀਆਂ ਕੰਧਾਂ ਹਥੌੜਿਆਂ ਨਾਲ ਮਾਰ ਮਾਰ ਕੇ ਕੰਧਾਂ ਢਾਹ ਦਿੱਤੀਆਂ ਜੀ।
ਲੜਕੀ ਦੇ ਪਰਿਵਾਰ ਵੱਲੋਂ?
ਹਾਂਜੀ, ਕੁੜੀ ਲੜਕੀ ਦੇ ਪਰਿਵਾਰ ਵੱਲੋਂ।
ਕੀ ਕਾਰਨ ਸੀਗਾ ਜਿਹੜਾ ਉਹਨਾਂ ਨੇ ਪਰਿਵਾਰ ਵੱਲੋਂ ਤੋੜੀ?
ਕਾਰਨ ਇਹ ਸੀ ਜੀ ਵੀ ਜੋ ਸਾਡਾ ਲੜਕਾ ਸਾਨੂੰ ਦੱਸਿਆ ਵੀ ਨਹੀਂ, ਮੇਰਾ ਬ੍ਰਦਰ ਤਾਂ ਯੂਪੀ ਸੀ ਜੀ, ਬਿਹਾਰ 'ਚ ਸੀ, ਤੇ ਉਹ ਇਹਨਾਂ ਦੱਸਿਆ ਵੀ ਨਹੀਂ, ਤੇ ਉਹ ਆਪਸ ਵਿੱਚ ਮੁੰਡੇ ਨੇ ਤੇ ਕੁੜੀ ਨੇ ਇੱਥੋਂ ਭੱਜ ਗਿਆ।
ਕਿ ਉਹ ਮੁੰਡੇ ਦੇ ਕੁੜੀ ਨੇ
ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਦਾ।
Love Marriage ਕਰਾ ਲਈ?
ਹਾਂ, Love Marriage ਕਰਾ ਲਈ, ਸਾਡੇ ਬ੍ਰਦਰ ਨੂੰ ਵੀ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਜੀ।
ਪਿੰਡ ਵਾਲੇ ਘਰੇ ਗਏ ਨੇ, ਪਿੰਡ ਵਾਲੇ ਘਰੇ ਗਏ ਨੇ।
ਤੇ ਹਾਂ, ਉਹਨਾਂ ਘਰ ਤੋੜਤਾ ਜੀ।
ਉਹਨਾਂ ਨੇ ਆ ਕੇ ਘਰ ਤੋੜਤਾ? ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਦੀ ਮੰਗ ਹੈਗੀ, ਹੋਣੀ ਚਾਹੀਦੀ ਉਹਨਾਂ ਦੇ?
ਮੰਗ ਇਨਸਾਫ ਹੀ ਚਾਹੁੰਦੇ ਜੀ ਅਸੀਂ ਸਾਰੇ ਰਲ ਮਿਲ ਕੇ, ਪਿੰਡ ਵਾਲੇ ਵੀ ਜੀ।
ਇੱਕ ਪੀਰਾਂ ਵਾਲੇ ਦੇ ਜਿਹੜਾ ਮਸਲਾ ਆਇਆ ਜੀ, ਅੱਗ ਲਗਾਈ ਘਰ ਨੂੰ, ਕੀ ਹੋਇਆ ਮਾਮਲਾ?
ਇਹ ਸਾਡੇ ਕੋਲ ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ Love Marriage ਕੀਤੀ 23/7 ਨੂੰ, 23 ਜੁਲਾਈ ਨੂੰ। ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ, ਉਹਨਾਂ ਨੇ ਇਹਨਾਂ ਦੇ ਘਰ ਆ ਕੇ, ਜਦੋਂ ਇਹ ਘਰੇ ਹੈ ਨਹੀਂ ਸੀ, ਇਹ ਪਾਸੇ ਆਸੇ ਸੀ, ਘਰੇ ਆ ਕੇ ਇਹਨਾਂ ਦੇ ਤੋੜ ਭੰਨ ਕੀਤੀ ਹੈ ਤੇ ਸਮਾਨ ਨੂੰ ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤੋਂ ਦਾ ਸਮਾਨ ਸੀ, ਉਹਨੂੰ ਅੱਗ ਲਾ ਗਿਆ, ਜਿਹਦੇ ਨਾਲ ਇਹਨਾਂ ਦਾ ਕਾਫੀ ਨੁਕਸਾਨ ਹੈ। ਅਸੀਂ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 129 ਥਾਣਾ ਸਦਰ ਫਿਰੋਜ਼ਪੁਰ ਵਿੱਚ ਦਰਜ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ
ਕਿੰਨੇ ਆਰੋਪੀਆਂ ਦਾ ਸਰ ਪਰਚਾ ਦਰਜ?
ਹੈ। ਅਜੇ ਕੁਮਾਰ ਹੋਰੀ ਜਿਹੜੇ ਹੈਗੇ ਕੁੱਲ ਦੋਸ਼ੀ ਇਹਦੇ ਵਿੱਚ 6 ਬਾਈ ਨੇਮ ਦੋਸ਼ੀ ਨੇ ਜੀ। ਰਾਜ ਕੁਮਾਰ, ਰਾਹੁਲ, ਕਰਨ, ਰਜੇਸ਼, ਬਾਈ ਨੇਮ 6 ਬੰਦਿਆਂ ਤੇ।
ਜਲਦੀ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ, ਬਿਲਕੁਲ, ਛਾਪੇਮਾਰੀ ਜਾਰੀ ਹੈ, ਬਹੁਤ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।